ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੁਝ ਕੁ ਦਿਨ ਪਹਿਲਾਂ ਆਪਾਂ ਇੱਕ ਵੀਡੀਓ ਪਾਈ ਸੀ ਕਿ ਬਾਪੂ ਹੋਰੇ ਚਿੜੀਆਂ ਨੂੰ ਸਾਂਭ ਰਹੇ ਆ। ਉਹਨਾਂ ਨੇ ਪੁਰਾਣਾ ਜਿਹੜਾ ਸਿਰਕੀ ਬਾਲੇ ਦੀਆਂ ਛੱਤਾਂ ਹੁੰਦੀਆਂ ਸੀ, ਪਹਿਲਾਂ ਉਹਨਾਂ ਦੇ ਉਹ ਹੁੰਦੀਆਂ ਸੀ, ਫਿਰ ਉਹਨਾਂ ਨੇ ਥੋੜ੍ਹਾ ਜਿਹਾ ਪੱਕਾ ਕਰ ਲਿਆ, ਥੋੜ੍ਹਾ ਜਿਹਾ ਉਹਨਾਂ ਨੇ ਫੇਰ ਛੱਡਤਾ ਵੀ ਚਿੜੀਆਂ ਲਈ ਆਪਾਂ ਰੱਖੀਏ। ਸੋ ਉਹਨਾਂ ਨਾਲ ਵਾਅਦਾ ਕੀਤਾ ਸੀ ਕਿ ਆਪਾਂ ਬਾਬਾ ਜੀ ਤੁਹਾਨੂੰ ਰਹਿਣ ਬਸੇਰੇ ਚਿੜੀਆਂ ਦੇ ਦੇ ਕੇ ਜਾਵਾਂਗੇ ਅਤੇ ਆਪਾਂ ਉਹਨਾਂ ਨੂੰ ਹੋਰ ਬਚਾਈਏ, ਵੱਧ ਤੋਂ ਵੱਧ ਉਹਨਾਂ ਦੇ ਲਈ ਰਹਿਣ ਬਸੇਰੇ ਲਾਈਏ, ਕਿਉਂਕਿ ਜਿੰਨੀ ਕੁ ਸਪੇਸ ਹੈਗੀ ਸੀ ਉਹਨਾਂ ਨੇ ਫੁੱਲ ਕੀਤੀ ਹੋਈ ਹੈ। ਬਹੁਤ ਸਾਰੀਆਂ ਚਿੜੀਆਂ ਨੂੰ ਰਹਿਣ ਬਸੇਰਾ ਬਣਾਉਣ ਦੇ ਲਈ ਜਗ੍ਹਾ ਨਹੀਂ ਮਿਲ ਰਹੀ ਸੀ। ਸੋ ਆਪਾਂ ਉਹਨਾਂ ਨੂੰ ਜਗ੍ਹਾ ਦੇ ਦਿੱਤੀ ਅਤੇ ਇਹ ਮੈਂ ਸੋਚਿਆ ਕਿ ਵੀ ਆਪਾਂ ਹੋਰ ਵੱਧ ਤੋਂ ਵੱਧ ਰਹਿਣ ਬਸੇਰੇ ਲਗਾਈਏ। ਸੋ ਦੋਸਤੋ, ਤੁਹਾਡੇ ਘਰਾਂ ਦੇ ਵਿੱਚ ਤੁਹਾਡੇ ਕਿਤੇ ਵੀ ਚਿੜੀਆਂ ਹੈਗੀਆਂ ਨੇ ਤਾਂ ਤੁਸੀਂ ਉਹਨਾਂ ਲਈ ਛੋਟਾ ਛੋਟਾ ਜਿਹੇ ਉਪਰਾਲੇ ਕਰਨੇ ਆ। ਜਿਵੇਂ ਤੁਸੀਂ ਸੁੱਕੇ ਕੱਦੂ ਨੂੰ ਉਹਦੇ ਵਿੱਚ ਸਵਾ ਕੁ ਇੰਚੀ ਹੋਲ ਕਰਕੇ, ਚਾਹੇ ਡੇਢ ਇੰਚੀ ਹੋਲ ਕਰ ਦਿਓ, ਉਹ ਕਰਕੇ ਉਹਦੇ ਬੀਜ ਕੱਢ ਕੇ ਉਹਨੂੰ ਕਿਤੇ ਵੀ ਕਿਸੇ ਸ਼ੈੱਡ ਦੇ ਵਿੱਚ, ਕਿਸੇ ਬਰਾਂਡੇ ਦੇ ਵਿੱਚ, ਕਿਸੇ ਦਰੱਖਤ ਦੇ ਵਿੱਚ, ਕਿਸੇ ਵੀ ਜਗ੍ਹਾ 'ਤੇ ਲਟਕਾ ਸਕਦੇ ਹੋ, ਚਾਹੇ ਉਹਨੂੰ ਫਿੱਟ ਕਰ ਦਿਓ, ਜਾਂ ਫਿਰ ਤੁਸੀਂ ਕੁੱਜੇ ਹੁੰਦੇ ਆਪਣੇ ਮਿੱਟੀ ਦੇ ਜਾਂ ਆਪਣੇ ਤੌੜੇ, ਤੌੜਿਆਂ ਨੂੰ ਵੀ ਵਰਤੋਂ ਦੇ ਵਿੱਚ ਲੈ ਸਕਦੇ ਹੋ ਵੱਡੇ ਪੰਛੀਆਂ ਦੇ ਲਈ। ਅਤੇ ਹੋਰ ਪਾਈਪਾਂ ਹੋ ਗਈਆਂ, ਜਾਲੀਆਂ ਹੋ ਗਈਆਂ, ਹੋਰ ਵੀ ਬਹੁਤ ਸ ਤਰ੍ਹਾਂ ਦੇ ਜਿਵੇਂ ਬੂਟਾਂ ਵਾਲੇ ਡੱਬੇ ਹੋ ਗਏ, ਇਹਨਾਂ ਨੂੰ ਤੁਸੀਂ ਵਰਤੋਂ ਦੇ ਵਿੱਚ ਲੈ ਕੇ ਇੱਕ ਪੰਛੀ ਦਾ ਸਾਥ ਦੇ ਸਕਦੇ ਹੋ। ਇਹ ਬਜ਼ੁਰਗਾਂ ਨੂੰ ਇੰਨਾ ਪਿਆਰ ਆ ਪੰਛੀਆਂ ਨਾਲ, ਮੇਰੀ ਇੰਨੀ ਰੂਹ ਖੁਸ਼ ਹੋਈ ਕਿ ਵੀ ਇਸ ਯੁੱਗ ਦੇ ਵਿੱਚ ਕੋਈ ਬੰਦਾ ਇੰਨਾ ਪੰਛੀਆਂ ਨੂੰ ਪਿਆਰ ਕਰ ਸਕਦਾ। ਅਤੇ ਜਦੋਂ ਵੀ ਇਹਨਾਂ ਨਾਲ ਮੈਂ ਗੱਲ ਕੀਤੀ ਵੀ ਰਹਿਣ ਬਸੇਰੇ ਲਾ ਕੇ ਜਾਣੇ ਆ, ਉਹ ਕਹਿੰਦੇ ਕੋਈ ਚੱਕਰ ਹੀ ਨਹੀਂ, ਤੁਸੀਂ ਹੋਰ ਜਗ੍ਹਾ ਲਾ ਆਓ, ਇਹ ਅਸੀਂ ਆਪ ਲਾ ਦਾਂਗੇ, ਮਿੰਟੋ ਮਿੰਟ ਹੀ ਲਾ ਦਾਂਗੇ। ਇਹਨਾਂ ਨੇ ਲਾ ਵੀ ਦਿੱਤੇ। ਬਾਕੀ ਬਹੁਤ ਘੱਟ ਲੋਕ ਇਹਨਾਂ ਬੇਜ਼ੁਬਾਨਾਂ ਬਾਰੇ ਸੋਚਦੇ ਆ। ਲੋਕਾਂ ਨੂੰ ਵੈਸੇ ਇਹ ਹੁੰਦਾ ਵੀ ਆਪਾਂ ਨੂੰ ਇਹਨਾਂ ਤੱਕ ਕੀ ਜ਼ਰੂਰਤ ਆ, ਪਰ ਉਹਨਾਂ ਨੂੰ ਹਾਲੇ ਇਹ ਨਹੀਂ ਪਤਾ ਵੀ ਜੀਵ ਜੰਤੂਆਂ ਦੀ ਕਿੰਨੀ ਅਹਿਮੀਅਤ ਹੈ ਇਸ ਧਰਤੀ ਦੇ ਉੱਪਰ, ਕਿਉਂਕਿ ਬੰਦੇ ਬਿਨਾਂ ਇਹਨਾਂ ਨੂੰ ਸਰ ਸਕਦਾ, ਬੰਦੇ ਦਾ ਇਹਨਾਂ ਬਿਨਾਂ ਨਹੀਂ ਸਰ ਸਕਦਾ। ਜੇ ਬੰਦਾ ਸਰਵਾਈਵ ਕਰਨਾ ਚਾਹੁੰਦਾ ਤਾਂ ਇਹਨਾਂ ਜੀਵ ਜੰਤੂਆਂ ਨੂੰ ਨਾਲ ਲੈ ਕੇ ਚੱਲਣਾ ਪੈਣਾ, ਇਹਨਾਂ ਰੁੱਖਾਂ ਨੂੰ ਨਾਲ ਲੈ ਕੇ ਚੱਲਣਾ ਜੇ ਆਪਾਂ ਸਰਵਾਈਵ ਕਰਨਾ ਚਾਹੁੰਦੇ ਹਾਂ। ਜੇ ਬੰਦਾ ਹੁਣ ਵੀ ਨਾ ਸੁਧਰਿਆ, ਉਹਨੇ ਇਹੀ ਸੋਚੀ ਗਿਆ ਕਿ ਇਹ ਧਰਤੀ ਸਿਰਫ ਮੇਰੀ ਹੈ, ਇਸ 'ਤੇ ਮੇਰਾ ਹੱਕ ਹੈ, ਤਾਂ ਉਹ ਦਿਨ ਦੂਰ ਨਹੀਂ ਕਿ ਬੰਦੇ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਊ। ਸੋ ਅੱਜ ਵੀ ਪੈ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ ਹੋਰ ਮੁਸ਼ਕਲਾਂ ਵਧਣਗੀਆਂ। ਜੇ ਆਪਾਂ ਚਾਹੁੰਦੇ ਹਾਂ ਵੀ ਜੀਓ ਅਤੇ ਜਿਉਣ ਦੇ ਦਿਓ ਵਾਲਾ ਕੰਸੈਪਟ ਅਪਣਾਈਏ ਤਾਂ।